ਜ਼ਿਲ੍ਹਾ ਲੁਧਿਆਣਾ ਦੇ ਪੱਖੋਵਾਲ ਰੋਡ ਦੀਆਂ ਮੂੰਹੋਂ ਬੋਲਦੀਆਂ ਖਾਸ ਦੀ- ਤਸਵੀਰਾਂ। ਕਿਸਾਨ ਯੂਨੀਅਨ ਵੱਲੋਂ ਬੰਦ ਕਰਾਇਆ ਜਾ ਰਿਹਾ ਹੈ। ਵੀਰੇ, ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ
ਹਾਂਜੀ।
ਹਾਂਜੀ ਵੀਰ ਜੀ, ਸ਼ੁਭ ਨਾਮ?
ਸੋਹਣਾ ਜਗਦੀਪ ਸਿੰਘ ਜੀ।
ਅੱਜ ਦੇ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜੀ ਪੰਜਾਬ ਅ, ਕਿਸਾਨ ਯੂਨੀਅਨ ਨੇ ਪੰਜਾਬ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਸੀਗਾ। ਬਹੁਤ ਜਿਹੜੇ ਜਥੇਬੰਦੀਆਂ ਨੇ ਉਹਨੇ ਸਾਥ ਵੀ ਦਿੱਤਾ ਵਾ, ਸਮਰਥਨ ਵੀ ਕੀਤਾ ਵਾ, ਤੇ ਸਵੇਰੇ ਸੱਤ ਵਜੇ ਤੋਂ ਨੌ- ਚਾ- ਅ, ਸ਼ਾਮ ਨੂੰ ਚਾਰ ਵਜੇ ਤੱਕ ਦਾ ਬੰਦ ਦਾ ਸੱਦਾ ਦਿੱਤਾ, ਤੇ ਸਾਰੇ ਪੰਜਾਬ ਨੂੰ ਸਹਿਯੋਗ ਕਰਨਾ ਚਾਹੀਦਾ ਵਾ, ਤਾਂ ਜੋ ਆਪਣੇ ਡੱਲੇਵਾਲ ਸਾਹਿਬ ਜਿਹੜੇ ਪ- ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਮੰਗਾਂ, ਜਿਹੜੇ ਪ- ਕਿਸਾਨਾਂ ਦੀਆਂ ਮੰਗਾਂ ਨੇ, ਸਾਰੀਆਂ ਮਨਵਾਈਆਂ ਜਾ ਸਕਣ।
ਇਹ ਪੂਰੇ ਪੰਜਾਬ ਵਾਸਤੇ ਹੈ ਜਾਂ ਪੂਰੇ ਭਾਰਤ ਵਾਸਤੇ ਬੰਦ ਦਾ ਸੱਦਾ ਦਿੱਤਾ ਗਿਆ?
ਇਹ ਅਜੇ ਤੱਕ ਤਾਂ ਪੂਰੇ ਪੰਜਾਬ ਵਾਸਤੇ ਹੀ ਆ ਗੱਲ।
ਕਿੰਨੇ ਤੋਂ ਕਿੰਨੇ ਵਜੇ ਦਾ ਸਮਾਂ ਚ-
ਸੱਤ ਵਜੇ ਤੋਂ ਲੈ ਕੇ
ਸੱਤ ਵਜੇ ਤੋਂ ਚਾਰ ਚਾਰ ਵਜੇ ਤੱਕ ਸ਼ਾਮ।
ਚਾਰ ਵਜੇ ਤੱਕ।
ਧੰਨਵਾਦ ਜੀ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਬੰਦ ਕਰੋ ਯਾਰ।
ਜ਼ਿਲ੍ਹਾ ਲੁਧਿਆਣਾ ਦੀਆਂ ਮੂੰਹੋਂ ਬੋਲਦੀਆਂ ਖਾਸ ਤਸਵੀਰਾਂ ਪੱਖੋਵਾਲ ਰੋਡ ਦੇ ਉੱਤੇ, ਜਿਸ ਤਰ੍ਹਾਂ ਕਿ ਕਿਸਾਨ ਮਜ਼ਦੂਰ ਤੇ ਭਾਈਚਾਰੇ ਵੱਲੋਂ ਕਰਾਇਆ ਜਾ ਰਿਹਾ ਹੈ ਬੰਦ। ਹਾਂਜੀ, ਕੌਣ ਬੋਲੂਗਾ, ਦੱਸੂਗਾ? ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿਸ ਵਜ੍ਹਾ ਨਾਲ ਬੰਦ ਕਰਾ ਰਹੇ ਹੋ?
ਅੱਜ ਕਿਸਾਨਾਂ ਵੱਲੋਂ ਚਾਰ ਵਜੇ ਤੱਕ ਦਾ ਜਿਹੜਾ ਸੱਦਾ ਦਿੱਤਾ ਹੋਇਆ ਸੀ ਬੰਦ ਕਰਨ ਦਾ, ਉਹਦੇ ਤਹਿਤ ਹੀ ਬਸ ਅਸੀਂ ਇਹ ਦੁਕਾਨਾਂ ਲੋਕਾਂ ਨੂੰ ਜਾਗਰੂਕ ਕਰ ਵੀ ਚਾਰ ਵਜੇ ਤੱਕ ਦ- ਬੇਨਤੀ ਕਰਨ ਲੱਗੇ ਹੋਏ ਕਿ ਬੰਦ ਕਰ ਦੇਣ, ਸਮਰਥਨ ਦੇਣ। ਦੇਖੋ, ਕਿਸਾਨ ਕਿੰਨੇ ਦਿਨਾਂ ਤੋਂ ਦਿੱਲੀ ਉੱਥੇ ਬੈਠੇ ਨੇ ਧਰਨੇ।
ਡੱਲੇਵਾਲ ਸਾਹਿਬ ਦੇਖ ਲਓ, ਕਿੰਨੇ ਚਿਰਾਂ ਤੋਂ ਭੁੱਖੇ ਬੈਠੇ ਨੇ। ਲੋਕਾਂ ਨੂੰ ਫਿਰ ਵੀ ਸ਼ਰਮ ਨਹੀਂ ਹੈ। ਸਾਨੂੰ ਕਰਾਣੀ ਪੈ ਰਹੀ, ਉਹਨਾਂ ਨੂੰ ਆਪ ਕਰਨੀ ਚਾਹੀਦੀ।
ਆਪ ਕਰਨੀ ਚਾਹੀਦੀ ਆ।
ਫਰਜ਼ ਕਰੋ ਸੈਂਟਰ ਸਰਕਾਰ ਇਸ ਗੱਲ ਤੇ ਸਹਿਮਤ ਨਹੀਂ ਹੁੰਦੀ ਤਾਂ ਅੱਗੇ ਕੀ ਸਮਾਚਾਰ ਹੈ?
ਸਮਾਚਾਰ ਸੰਘਰਸ਼ ਚੱਲੀ ਜਾਊਗਾ।
ਸੰਘਰਸ਼ ਹੋਰ ਤੇਜ਼ ਕਰਾਂਗੇ।
ਜਿੱਥੇ ਸਾਡੀ ਜਥੇਬੰਦੀਆਂ ਹੁਕਮ ਲਾਣਗੀਆਂ, ਅਸੀਂ ਉਧਰ ਨੂੰ ਉਧਰ ਨੂੰ ਉਹਨਾਂ ਦੇ ਹੁਕਮ ਨਾਲ ਚੱਲਾਂਗੇ।
ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਜਿੰਦਾਬਾਦ!
ਤੇਰੀ ਸੋਚ ਤੇ
ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਮਜ਼ਦੂਰ ਏਕਤਾ।
ਪੰਜਾਬ ਮਾਤਾ ਨਗਰ ਚੌਂਕ ਦੀਆਂ ਮੂੰਹੋਂ ਬੋਲਦੀਆਂ ਖਾਸ ਤਸਵੀਰਾਂ, ਤੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਿਸਾਨਾਂ ਵੱਲੋਂ ਕਰਾਈਆਂ ਜਾ ਰਹੀਆਂ ਦੁਕਾਨਾਂ ਬੰਦ।
ਪੰਜ ਮਿੰਟ ਰੁਕ ਜਾਓ ਇੱਥੇ।
ਮਿਹਰਬਾਨੀ ਜੀ, ਮਿਹਰਬਾਨੀ ਸਰ।
ਕਿਸਾਨ ਮਜ਼ਦੂਰ ਏਕਤੇ ਵੱਲੋਂ ਨਿਮਰਤਾ ਸਹਿਤ ਕਰਾਈਆਂ ਜਾ ਰਹੀਆਂ ਨੇ ਦੁਕਾਨਾਂ ਬੰਦ।
ਭਾਜੀ ਬੇਨਤੀ ਹੈ ਜੀ, ਦੋ ਘੰਟੇ ਜੀ।
ਬਹੁਤ ਹੀ ਜ਼ਿਆਦਾ ਨਿਮਰਤਾ ਸਹਿਤ ਦੁਕਾਨਾਂ ਜਿਹੜੀਆਂ ਕਿ ਬੰਦ ਕਰਾਈਆਂ ਜਾ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ, ਧੰਨਵਾਦ ਬਹੁਤ ਬਹੁਤ ਤੁਹਾਡਾ।
ਦੇਖ ਲਓ ਯਾਰ, ਚਾਰ ਵਜੇ ਤੱਕ।
ਰਿਕੁਐਸਟ ਮੰਨ ਲਈ, ਮਿਹਰਬਾਨੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਆ ਤਾਂ ਸ਼ਟਰ ਡਿੱਗਾ ਹੀ ਹੋਇਆ ਬਸ। ਠੀਕ ਹੈ ਜੀ, ਇਸ ਬੱਗਾ ਜੀ।
ਹੋਰ ਜੀ, ਠੀਕ ਹੈ।
ਮਹਾਰਾਜ
ਬੜੀ ਮਿਹਰਬਾਨੀ ਜੀ।
ਬੇਨਤੀ ਆ। ਜੋਗਿੰਦਰ ਹੈਲਥ ਕਲੀਨਿਕ ਇਹ ਤਾਂ ਖੁੱਲ੍ਹਾ ਹੀ ਆ। ਇਹ ਡਾਕਟਰ ਹੈ, ਡਾਕਟਰ ਡਾਕਟਰ ਆ, ਡਾਕਟਰ ਵਾਲਾ ਨਹੀਂ ਕੋਈ ਛੇੜਨਾ ਆਪਾਂ। ਉਹ ਅੱਗੇ ਕਿਹੜਾ ਵਾ? ਸਮਿਤ ਗੰਭੀਰ ਕੰਟੈਕਟ।
ਆ ਇਮੀਗ੍ਰੇਸ਼ਨ।
ਜ਼ਿਲ੍ਹਾ ਲੁਧਿਆਣਾ ਦੇ ਪੰਜਾਬ ਮਾਤਾ ਨਗਰ ਚੌਂਕ ਦੀਆਂ ਮੂੰਹੋਂ ਬੋਲਦੀਆਂ ਖਾਸ ਤਸਵੀਰਾਂ।
ਆ ਔਰ ਕਹਿ ਦੇ ਬੜੇ
ਬੰਦ ਕਰ ਲੋ ਜੀ।
ਸਾਡਾ ਤਾਂ ਘਰ ਹੈਗਾ, ਰੋਟੀ ਬੰਦੀ ਅੱਗੋਂ ਐਵੇਂ ਬੋਰਡ ਲੱਗੇ ਹੋਏ ਨੇ, ਸਾਨੂੰ ਦਿੱਕਤ ਆਉਂਦੀ, ਹਨੇਰਾ ਹੋ ਜਾਂਦਾ।
ਹਾਂ ਬਾਈ, ਤੇਰਾ ਬੰਦ ਹੈਗਾ ਕਿ ਨਹੀਂ? ਸਾਰੀ ਦਿਹਾੜੀ ਖੁੱਲੇ ਹੋਏ ਆ।
ਹਾਂ, ਆ ਗਿਆ।
ਉਹ ਗੱਡੀ ਨਿਕਲ ਦੋ ਯਾਰ।
ਸਾਈਡ ਤੇ
ਗੱਡੀ ਕੱਢ ਦੋ।
ਤੰਗ ਵਾਲਾ ਖੁੱਲਾ।
ਸਿਆਣੀ ਹੈ ਜਨਤਾ।
ਆ ਜੀਵ ਵਾਲਾ ਆ ਮਹਾਰਾਜ ਤੇਰੇ ਜੀਵ ਵਾਲਾ।
ਭਾਜੀ ਭਾਜੀ ਬੰਦ ਵਜੇ ਤੱਕ ਬੰਦ ਕਰ ਦਿਓ ਜੀ।
ਚਾਰ ਦੋ ਘੰਟੇ ਕਰ ਦਿਓ, ਬੇਨਤੀ ਆ।
ਚੱਲੀ ਭਾਈ, ਚਾਰ ਵਜੇ ਤੱਕ ਬੰਦ ਕਰੋ ਜੀ।
ਬੰਦਾ ਪਹਿਲੇ ਦੇਖ ਲੈ, ਸਿਆਣਾ ਬੰਦਾ ਉਹ ਨਹੀਂ ਕਰਦੇ ਐ ਇੱਧਰ ਨੂੰ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਬੰਦ ਦੇ ਸੱਦੇ ਨੂੰ ਲੈ ਕੇ ਇਹ ਜਿਹੜੀ ਮਾਰਕੀਟ ਹੈ ਉੱਚਾ ਪਿੰਡ ਸਨੇਤ ਦਾ, ਜਾਂ ਉੱਚਾ ਪਿੰਡ ਸਨੇਤ ਦੇ ਵਿੱਚ ਤਕਰੀਬਨ ਤਕਰੀਬਨ ਸਾਰੀ ਹੀ ਮਾਰਕੀਟ ਬੰਦ ਹੈ। ਇਹ ਨੇ ਮੂੰਹੋਂ ਬੋਲਦੀਆਂ ਖਾਸ ਤਸਵੀਰਾਂ।
ਬੰਦ ਦੇ ਸੱਦੇ ਨੂੰ ਲੈ ਕੇ ਜ਼ਿਲ੍ਹਾ ਲੁਧਿਆਣਾ ਦੇ ਉੱਚਾ ਪਿੰਡ ਸਨੇਤ ਦੀ ਤਕਰੀਬਨ ਤਕਰੀਬਨ ਜੇ ਆਪਾਂ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਤਕਰੀਬਨ ਸਾਰੀ ਹੀ ਮਾਰਕੀਟ ਬੰਦ ਹੈ। ਆਓ ਦੇਖਦੇ ਹਾਂ ਮੂੰਹੋਂ ਬੋਲਦੀਆਂ ਖਾਸ ਤਸਵੀਰਾਂ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਉੱਚਾ ਪਿੰਡ ਸਨੇਤ ਦੀ ਤਕਰੀਬਨ ਸਾਰੀ ਹੀ ਨੱਬੇ ਪਰਸੈਂਟ ਦੇ ਲਗਭਗ ਮਾਰਕੀਟ ਬੰਦ ਹੈ। ਪੰਜਾਬ ਦੀਆਂ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਲਗਾਤਾਰ ਮੁਹਿੰਮ ਜਾਰੀ। ਹਰ ਇੱਕ ਦੁਕਾਨ ਦੇ ਉੱਤੇ ਜਾ ਕੇ ਕਰਾਏ ਜਾ ਰਹੇ ਨੇ ਬੰਦ ਦੁਕਾਨਾਂ। ਜਿਸ ਤਰ੍ਹਾਂ ਕਿ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉਸੇ ਤਰ੍ਹਾਂ ਹੀ ਜਥੇਬੰਦੀਆਂ ਪੱਖੋਵਾਲ ਰੋਡ, ਫੁੱਲਾਵਾਲ ਚੌਂਕ ਤੋਂ ਲੈ ਕੇ ਸਾਰਾ ਹੀ ਇਲਾਕਾ ਬੰਦ ਕਰਾਉਣ ਲੱਗੀਆਂ ਹੋਈਆਂ ਨੇ। ਤਕਰੀਬਨ ਤਕਰੀਬਨ ਬੰਦ ਸੀਗਾ। ਕੁਝ ਦੁਕਾਨਾਂ ਜਿਹੜੀਆਂ ਨਹੀਂ ਬੰਦ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੁਕਾਨਾਂ ਨੂੰ ਬੰਦ ਕਰਾਉਣ ਲੱਗੇ ਹੋਏ ਨੇ, ਕਿਉਂਕਿ ਕੁਝ ਕੁ ਦੁਕਾਨਾਂ ਹੀ ਸੀ ਲੋਕਾਂ ਕੰਨੀਓ ਜਿਹੜੀਆਂ ਨਹੀਂ ਬੰਦ ਹੋਈਆਂ ਸੀਗੀਆਂ, ਉਹਨਾਂ ਹੀ ਦੁਕਾਨਾਂ ਨੂੰ ਜਿਹੜੀਆਂ ਕਿ ਜਥੇਬੰਦੀਆਂ ਵੱਲੋਂ ਬੰਦ ਕਰਾਈਆਂ ਜਾ ਰਹੀਆਂ ਨੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਮਾਰਕੀਟ ਬੰਦ ਕਰੋ,
ਬੰਦ ਕਰੋ ਵੀ, ਬੰਦ ਕਰੋ।
ਸਾਰੀ ਮਾਰਕੀਟ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਰੀ ਮਾਰਕੀਟ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਰੀ ਮਾਰਕੀਟ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।
ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਕਰਾਈਆਂ ਜਾ ਰਹੀਆਂ ਮਾਰਕੀਟਾਂ ਬੰਦ। ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ, ਜਥੇਬੰਦੀਆਂ ਵੱਲੋਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ।
ਕਿਸਾਨਾਂ ਵੱਲੋਂ ਲਗਾਤਾਰ ਹੀ ਬੰਦ ਦੇ ਸੱਦੇ ਨੂੰ ਲੈ ਕੇ ਤਕਰੀਬਨ ਤਕਰੀਬਨ ਦੁਕਾਨਾਂ ਖੁੱਲ੍ਹੀਆਂ ਸੀਗੀਆਂ, ਜਿਹੜੀਆਂ ਕਿ ਹੁਣ ਕਿਸਤਾ- ਕਿਸਾਨ ਮਜ਼ਦੂਰ ਏਕਤਾ ਦੀ ਜਥੇਬੰਦੀ ਦੀਆਂ ਵਰਕਰਾਂ ਵੱਲੋਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ।
ਦੇਖੋ ਜੀ, ਦੁਕਾਨਾਂ ਸਾਰੀਆਂ ਖੁੱਲੀਆਂ ਵਾ, ਨਾਲੇ ਸਾਰਿਆਂ ਨੂੰ ਮੈਸੇਜ ਪਹਿਲਾਂ ਮਿਲ
ਜਾਨ ਜੂਰੇਤ ਜਿੰਦਾਬਾਦ, ਜਾਨ ਜੂਰੇਤ ਜਿੰਦਾਬਾਦ, ਜਾਨ ਜੂਰੇਤ ਜਿੰਦਾਬਾਦ, ਜਾਨ ਜੂਰੇਤ।